ਬਾਈ ਸਿਰੀਆ ਭਾਈ ਆ ਗਿਆ।
ਨੱਗਲ ਵਾਲਾ।
ਨਗਲ ਵਾਲਾ ਖੇਤ ਵਿੱਚ ਤੇ ਪਰਾਂ ਕੰਮ ਕਰਦਾ ਤਾ।
ਹਾਂ।
ਜੇ ਭਾਈ ਥਾਨੇ ਕੰਮ ਕਰਨਾ ਹਮੇ ਘਾਸ ਨੂੰ ਰੱਖੇ ਆ।
ਹੂੰ।
ਥਮੇ ਹੀ ਕਰ ਲੋ ਫਿਰ ਹਮ ਚੱਲੇ।
ਲਓ ਜੀ, ਲੈਂਦੇ ਆ ਸਬਜ਼ੀ ਭਾਜੀ, ਆਲੂ, ਪਿਆਜ਼, ਸ਼ਿਮਲਾ ਮਿਰਚ। ਇੱਧਰ ਬੈਂਗਣੀ ਦੇਖੋ ਬਈ ਕਿੱਡੀ ਕਿੱਡੀ ਪਈ। ਆਹੀ ਬੈਂਗਣੀ ਦੀ ਉਦਣ ਲੈ ਗਏ ਤੇ ਆਪਾਂ, ਜਿਹਨੇ ਦਰਦ ਕਰਿਆ ਤਾ ਢਿੱਡ ਮਾ। ਇੱਧਰ ਚੂਚੂ ਪਏ ਆ, ਚੂਚੂ ਗੋਲ ਵਾਲੇ। ਖੀਰਾ ਪਿਆ, ਘੀਆ ਪਈ ਹੈ, ਭਿੰਡੀਆਂ ਪਈ ਹੈ, ਗੋਭੀ ਪਈ ਹੈ। ਟਮਾਟਰ ਵੀ ਪਾ ਦੀ ਵੀ ਪਹਾੜੀ।
ਹੂੰ।
ਟਮਾਟਰ ਵੀ ਪਾ ਦੀ, ਟਮਾਟਰ ਟਮਾਟਰ।
ਸ਼ੰਕਰ ਜੀ ਆਏਂਗੇ ਨਾ ਸਵੇਰੇ ਚੱਲ वो तो नहीं आई चल
ਕਾਲੀ ਤੋਰੀ ਸੱਠ ਰੁਪਏ ਹੈ।
ਬੱਦਾ ਕਸਰਤ ਪਰ ਕਾਫੀ ਬੱਦਾ ਕਰ ਰੇਟ ਵੀ ਬੱਦਾ ਕਿਸੇ ਸੀਜ਼ਨ ਖਤਮ ਕਰਨ ਲੱਗ ਰਿਹਾ ਹੈ।
ਆਹੋ, ਬਸ ਤਾਂ ਗਿਰਦਾ ਹੀ ਨਹੀਂ ਪੰਜਾਹ ਸੱਠ ਤੇ ਦਾ ਰੇਟ। ਕਿਉਂ ਇੰਨਾ ਕੁ ਤਾਂ ਰਹਾ ਹੀ ਰਹਾ।
ਹੂੰ।
ਪੰਜਾਹ ਸੱਠ ਰੁਪਈਏ, ਚਾਹੇ ਜ਼ਿਆਦਾ ਚਾਲੀ ਚੂਲੀ ਆ ਹੋ ਜਾਏਗਾ ਬਸ।
ਨਹੀਂ, ਸੀਜ਼ਨ ਵੀ ਤੀਹ ਚਾਲੀ ਤੋਂ ਕਮ ਤਾਂ ਆਂਦੀ ਨਹੀਂ ਕਿਸੇ ਵੀ ਚੀਜ਼ ਦਾ।
ਆਂਦਾ ਹੀ ਨਹੀਂ, ਉਹੀ ਤਾਂ ਕਹਿ ਰਿਹਾ, ਘੱਟ ਤੇ ਘੱਟ ਚਾਲੀ ਹੋ ਜਾਏਗਾ ਬਸ, ਇਸ ਤੇ ਤਲੇ ਨਹੀਂ ਆਂਦਾ ਪੱਕਾ ਇਹ ਤਾਂ। ਚਾਲੀ, ਪੰਜਾਹ, ਸੱਠ। ਗੋਭੀ ਕਿਆ ਰੇਟ ਹੈ?
ਗੋਭੀ ਸੌ।
ਗੋਭੀ ਸੌ ਰੁਪਈਏ, ਵਾਹ ਜੀ ਵਾਹ। ਹੈਂ?
ਇੱਕ ਸੌ ਵੀਹ ਵੀ ਵਾਲੀ।
ਅੱਛਾ।
ਹੂੰ, ਆਈ ਵੀ ਨਹੀਂ ਕਹੀਂ ਦਿਨ ਬੰਦ ਕਰੀ।
ਕੌਣ ਸੀ ਹੈ? ਪਹਾੜੀ?
ਪਹਾੜੀ ਗੋਭੀ ਆ ਰਹੀ ਹੈ।
ਪਹਾੜੀ ਹੈ, ਪਹਾੜੀ ਹੈ।
ਹਾਂਜੀ, ਪਹਾੜੀ ਆ ਰਹੀ।
ਜਦੀ ਸਾਫ਼ ਹੈ ਨਹੀਂ?
ਗੋਭੀ ਸਾਫ ਆ ਰਹੀ ਪਹਾੜੀ।
ਦੇਖੋ ਬਈ ਕਿਆ ਸੋਹਣੀ ਗੋਭੀ ਪਈ ਹੈ, ਸਾਫ਼ ਕਿੰਨੀ ਸੁਥਰੀ ਗੋਭੀ ਹੈ ਦੇਖੋ। ਪਹਾੜੀ ਗੋਭੀ ਬਹੁਤ ਸੁਥਰੀ ਹੁੰਦੀ ਬਈ, ਚਿੱਟੀ ਹੁੰਦੀ। ਆਪਣੇ ਵਾਲੀ ਉਹ ਜਿਹੜੀ ਉਰਾਂ ਹੁੰਦੀ ਹੈ ਬਰਸਾਤੀ, ਉਹ
ਉਹ ਸਾਰਾ ਮੱਲੇ ਗਿਰ ਜਾਣਾ, ਇਹਨੂੰ ਉਠਾ ਲਿਓ ਆਪਣੇ ਨੂੰ।
ਉਹ ਹੋਰ ਆਪਣਾ ਤਲੱਕਣ ਜੀ ਵਾ ਹੁੰਦੀ।
ਇਹ ਪਹਿਲੀ ਗਿਰ ਗਿਆ ਵਿਚਾਰਾ ਆਮ ਆਦਮੀ ਪਾਰਟੀ ਵਾਲਾ।
ਹੋ ਗਿਆ
हाँ, किलो किलो टमाटर तो हो गए और बोलो।
ਬਸ। ਕਿਆ ਪੈਸੇ ਹੋ ਗਏ?
एक मिनट देख।
ਦੇਖ ਫਿਰ ਹਵਾ ਸੀ ਆਈ, ਕਿਆ ਮੌਸਮ ਖਰਾਬ ਹੋਏਗਾ ਹੈ ਨਹੀਂ? मैं हवा का आया बुल्ला है, क्या मौसम खराब होएगा। किसका प्रोग्राम था आज रे? झाड़ू वाले का
हाँ, रज्जो आ रहे तो रोज ही आ रहे हो तो।
हैं? आओ ਪੰਜ ਤਰੀਕ ਕੀ ਵੋਟਾਂ।
हम्म।
ਹਮ, ਚਲ ਬਈ। ਹੁਣ ਦੇਖ ਲੈ ਕਿੰਨੀਆਂ ਦੁਕਾਨਾਂ ਹੋ ਗਈਆਂ ਇੱਕ ਰੇਹੜੀ ਤੇ। ਚਾਰ, ਮੈਂ ਕਹਿੰਦਾ ਚਾਰ ਪੰਜ ਦੁਕਾਨਾਂ ਤਾਂ ਫਰੂਟਾਂ ਦੀਆਂ ਏ।
ਹੂੰ।
ਇਹ ਦੇਖ ਇੱਧਰ ਉਰਾ ਕਿਸੇ ਨੇ ਮਕਾਨ ਵੀ ਪਾ ਲਿਆ, ਉਰੇ ਦੁਕਾਨ ਆ ਇੱਧਰ, ਉਰੇ ਦੋ ਦੁਕਾਨਾਂ ਅੱਗੇ ਮਠਿਆਈ ਦੀਆਂ ਹੋ ਗਈਆਂ। ਇੱਕ ਆਹ ਮਠਿਆਈ ਦੀ ਹੈ ਆਹ ਦੁਕਾਨ, ਇੱਕ ਉਹ ਦੁਕਾਨ ਵੀ ਮਠਿਆਈ ਦੀ ਹੈ।
ਸਿਰੇ ਤੇ ਸਿਰੇ ਤਾਣੀ ਜਾਂ ਹੁਣ ਚਾਰ ਹੋਰ ਦੇਖੀ ਸਾਲ ਛੇ ਮਹੀਨੇ ਤਾਣੀ।
ਹਾਂ ਹਾਂ, ਵਧਣ ਲੱਗ ਗਿਆ ਉਹਨਾਂ ਨੂੰ ਦੇਖ ਲਾ ਦੇ।
ਹੁਣ ਦੇਖ ਹੋਟਲ।
ਹਾਂ, ਇਹ ਹੁਣ ਸਿਆਲੇ ਜਿਹੇ ਚ ਪਈਆਂ ਇਹ ਦੁਕਾਨਾਂ ਨਵੀਆਂ, ਇਹ ਵੀ, ਇਹ ਵਾਲੀਆਂ ਵੀ, ਉਹ ਪਿੱਛੇ ਵਾਲੀਆਂ ਵੀ। ਇੱਕ ਇਹ ਦੋ ਦੁਕਾਨਾਂ ਇਹ ਹੁਣ ਪਈਆਂ ਦੇਖ, ਪਹਿਲਾਂ ਸ਼ਟਰ ਵੀ ਨਹੀਂ ਲੱਗੇ ਇਹਨਾਂ ਦਾ। ਤਾਂ ਜਿੱਥੇ ਨਾ ਕਿਤੇ ਇੱਕ ਦੋ ਦੁਕਾਨ ਹੋ ਗਈ, ਉੱਥੇ ਸਮਝ ਲਓ ਵੀ ਮਾਰਕੀਟ ਬਣ ਗਈ। ਹੁਣ ਨਹੀਂ ਹੈ ਵੀ ਬਾਜ਼ਾਰ 'ਚ ਜਾਣਾ ਪਊਗਾ, ਅੰਦਰ ਵੜਨਾ ਪਊਗਾ ਬਾਜ਼ਾਰ 'ਚ। ਬਾਹਰ ਤੇ ਬਾਹਰ ਆਪਣਾ ਸੜਕ ਪਰ ਤੇ ਲਓ ਜੋ ਲੈਣਾ। ਜਿਸ ਤਰ੍ਹਾਂ ਕਿਸੇ ਨੇ ਰਿਸ਼ਤੇਦਾਰੀ ਮਾ ਆਉਣਾ ਇੱਧਰ ਨੂੰ, ਉਰੀ ਤੇ ਲੈ ਲੈ ਆਪਣਾ ਜੋ ਮਰਜ਼ੀ ਲੈ ਲੈ, ਔਰ ਵਧੀਆ ਫਰੂਟ ਮਿਲਦਾ। ਨਾ ਅੰਦਰ ਬਾਜ਼ਾਰ ਮਾ ਵੜਿਆ। ਅੱਗੇ ਤਾਂ ਕਿਆ ਹੋਏ ਕਰਦਾ ਤਾਂ ਪਤਾ ਕਿਆ ਚੱਕਰ ਤਾ, ਪਹਿਲਾਂ ਸਾਧਨ ਨਹੀਂ ਤੇ ਲੋਕਾਂ ਪਾ, ਬੱਸ ਮਾ ਜਾਏ ਕਰਦੇ ਤੇ ਬੱਸ ਸਟੈਂਡ ਦੇ ਲਾਗ ਪਾਸ ਦੁਕਾਨਾਂ ਹੋਏ ਕਰਦੀਆਂ ਤੀਆਂ।
ਬੱਸ ਖੜਦੀ ਨਹੀਂ, ਬੱਸ ਬਿਨਾਂ ਤੇ ਖੜਦੀ ਨਹੀਂ ਤੀ ਕਿਤੇ।
ਹੈਂ, ਬੱਸ ਸਟੈਂਡ ਉਹੀ ਹੈ ਨਾ, ਬੱਸ ਸਟੈਂਡ ਦੇ ਲਾਗ ਪਾਸ ਦੁਕਾਨ ਹੋਏ ਕਰਦੀ ਤੀ ਫਰੂਟਾਂ ਦੀ, ਮਠਿਆਈ ਦੀ। ਤਾਂ ਬੱਸ ਮਾ ਅਗਲਾ ਜਾਏ ਕਰਦਾ ਤਾ, ਉੱਥੇ ਦੇ ਬੱਸ ਸਟੈਂਡ ਪਤਾ ਹੀ ਅਗਲਾ ਲੈ ਲੈ ਕਰਦਾ ਤਾ। ਹੁਣ ਸਭ ਪਾ ਸਾਧਨ ਹੈ, ਬੱਸ ਸਟੈਂਡ ਦੀ ਕੋਈ ਲੋੜ ਹੀ ਨਹੀਂ ਹੈ ਕੋਈ ਵੀ ਬੱਸ ਸਟੈਂਡ ਦੇ ਲਾਗ ਦੁਕਾਨ ਚੱਲੂਗੀ ਜਾਂ ਉੱਥੇ ਹੀ ਕਰਨੀ ਹੈ। ਹੁਣ ਤਾਂ ਜਿਹੜੀ ਬਾਹਰ ਖੁੱਲ੍ਹੇ 'ਚ ਹੋਊਗੀ ਦੁਕਾਨ, ਉਹ ਵਧੀਆ ਚੱਲੂਗੀ। ਆ ਦੇਖੋ ਕਿੰਨੀ ਲੰਬਾਈ ਹੈ ਇਹਦੀ ਬਈ ਪੁਲ ਦੀ, ਸਿੱਲੀਆਂ ਉੱਪਰ ਰੱਖੀਆਂ ਹੋਈਆਂ ਜਿਹੜੀਆਂ, ਮੈਂ ਕਹਿੰਦਾ ਸੱਤਰ ਅੱਸੀ ਫੁੱਟ ਲੰਬਾਈ ਹੋਣੀ ਹੈ।
ਪਰ ਆਉਂਦਾ ਮੂਹਰਾ।
ਹੂੰ, ਰੋੜੇ ਰੋਡ ਬਣਾਤੇ, ਹੱਦ ਕਰਤੀ ਧਰ ਕੇ ਨਾ, ਕਿਆ ਕਰ ਰਹੇ ਕਿਆ ਨਹੀਂ।
ਬਾਹਰਲੇ ਮੁਲਕ ਬਣੇ ਪਏ ਹੈ।
ਹੈਂ?
ਬਾਹਰਲੇ ਮੁਲਕ ਬਣੇ ਪਏ ਹੈ।
ਕਹਿੰਦਾ ਤਾਂ ਦੋ ਹਜ਼ਾਰ ਬਾਈਸ ਮੈਂ ਬਾਹਰਲਾ ਦੇਸ਼ ਬਣਾ ਦੂੰਗਾ।
ਹੋਰ
ਹੈਂ?
ਬਣਾ ਦੂੰਗਾ ਲੋਕਾਂ ਨੂੰ ਮਾਰ ਮਾਰ ਕੇ। ਭਈਆ ਵਸਾਤਾ ਮਾਰ ਕੇ ਬਾਹਰ ਦਾ, ਨੇਪਾਲੀਆਂ ਦਾ ਅੰਤ ਨਹੀਂ ਮਾਰ ਕੇ ਆਏ ਆ।
ਹੋਰ ਦੇਖ, ਹਿਮਾਚਲ ਹੈ, ਹਿਮਾਚਲ 'ਚ ਆਪਣਾ ਨਾ ਹਰਿਆਣੇ ਦਾ ਨਾ ਪੰਜਾਬ ਦਾ ਜ਼ਮੀਨ ਨਹੀਂ ਲੈ ਸਕਦਾ। ਹੈਂ?
ਹਮ,
ਪੂਰਾ ਆਪਣਾ ਹਰਿਆਣੇ ਮਾ ਚਾਹੇ ਨੇਪਾਲੀ ਲੈ ਲਵੇ, ਚਾਹੇ ਬਿਹਾਰ ਦਾ ਲੈ ਲਵੇ, ਚਾਹੇ ਯੂਪੀ ਦਾ ਲੈ ਲਵੇ, ਚਾਹੇ ਹਿਮਾਚਲ ਦਾ ਲੈ ਲਵੇ, ਉਰੇ ਕੋਈ ਪਾਬੰਦੀ ਨਹੀਂ ਹੈ। ਹੈਂ?
ਹਾਂ, ਉਹੀ ਗੱਲ ਆ।
ਹਿਮਾਚਲ ਮਾ ਆਪਾਂ ਲੈ ਨਹੀਂ ਸਕਦੇ ਵੀ ਲੈ ਕੇ ਉੱਥੇ ਕੋਈ।
ਹੁਣ ਅੱਗੇ ਪਹਿਲਾਂ ਤਾਂ ਭਈਆ ਹੁੰਦਾ ਹੀ ਨਹੀਂ ਤਾ, ਫਿਰ ਭਈਏ ਆ ਗਏ, ਚੱਲ ਮੋਟਰਾਂ ਪਰ ਲੱਗ ਕੇ ਰਹਿਣ, ਜ਼ਿਮੀਂਦਾਰਾਂ ਨੇ ਕੰਮ ਛੱਡ ਦੇ।
ਹਾਂ
ਹੁਣ ਮਾਰ ਕੇ ਘਰਾਂ ਵਿੱਚ ਵੀ ਭਈਏ ਆ ਗਏ।
ਹੋਰ ਹੋਰ
ਹੁਣ ਤੀਵੀਆਂ ਨੇ ਮਸਤ ਸਮਝੀ ਵੀ ਮਾਰ ਕੇ ਇੰਨਾ ਉਹ ਕਰਿਆ ਵਾ, ਐ ਵੀ ਨਹੀਂ ਹੈ ਵੀ ਮਾੜਾ ਮੋਟਾ ਜਮਾਂ ਹੀ ਕਰ ਕਰ ਛੱਡੇ ਵੇ ਆ ਕੰਮ ਕਰਨੇ ਤੇ।
ਹੋਰ
ਉਹ ਵੀ ਭਈਆਣਾ।
ਅੱਜ ਮੈਂ ਬਲੌਗ ਮੈਂ ਦੇਖਦਾ ਤਾ ਇੱਕ ਮਾ।
ਕਿਸੇ ਟਾਈਮ ਐ ਹੋਏ ਕਰਦਾ ਤਾਂ ਸਾਡੇ ਦੇਖ, ਜੇ ਚਮਾਰ ਚੂੜਾ ਪਹਿਲਾਂ ਮਿੰਜੇ ਪਰ ਨਹੀਂ ਤਾਂ ਬੈਠਦਾ,
ਹਾਂ
ਫਿਰ ਉਹਦੇ ਭਾਂਡੇ ਅਲੱਗ।
ਹਾਂ
ਜੇ ਕਿਸੇ ਨੂੰ ਭਾਂਡਾ ਦੇ ਵੀ ਦਿੱਤਾ ਮਾਂਜਣਾ, ਉਹਨੂੰ ਅੱਗ ਮਾ ਮਾਂਜੋ,
ਹਾਂ।
ਅੱਗ ਮਾ ਮਾਂਜਦੇ ਹੁੰਦੇ ਤੇ।
ਅੱਛਾ।
ਹੁਣ ਤਾਂ ਕਹਿੰਦੇ ਕੋਈ ਉਹੀ ਨਹੀਂ ਹੈਗਾ, ਉਹ ਨਾਲ ਖਾਂਦੇ ਆ।
ਹਾਂ, ਕਟੌਲੀ ਮਾ ਬਹੁਤ ਆਉਂਦਾ ਪਿੱਛੇ ਤੱਕ, ਪਿੱਛੇ ਤੇ ਵੀ ਤਾਂ ਹੁਣ ਵੀ ਸ਼ਾਇਦ ਉਹ ਹੈ ਕਟੌਲੀ।
ਉਹ ਚੌਧਰੀ ਹੈ।
ਹਾਂ, ਉੱਥੇ ਨਹੀਂ ਬੈਠ ਸਕਦਾ। ਪਹਿਲਾਂ ਮੈਂ ਦੇਖਿਆ।
ਆਪਣੇ ਨੌਕਰ ਨਹੀਂ ਤੇ ਖਾਂਦੇ ਹੁੰਦੇ ਬੈਠ ਕੇ, ਹੇਠਾਂ ਬੈਠ ਕੇ ਰੋਟੀ ਖਾਣੀ, ਹੇਠਾਂ ਹੀ ਬੈਠਣਾ।
ਹਾਂ ਹਾਂ।
ਹੁਣ ਆਪਣਾ ਜਿਹੜੀਆਂ ਚਮਾਰੀਆਂ ਚੂੜੀਆਂ ਹੁੰਦੀਆਂ ਤੀਆਂ ਕੰਮ ਕਰਨ, ਉਹ ਹੇਠਾਂ ਹੀ ਬੈਠਦੀਆਂ ਹੁੰਦੀਆਂ ਤੀ, ਕੋਈ ਨਹੀਂ ਤੇ ਮੰਜੇ ਪਰ ਬੈਠਦੇ।
ਆਹੋ। ਲੈ ਹੁਣ ਤਾਂ ਕੁਰਸੀ ਦਿੰਨੇ।
ਹਾਂ, ਹੁਣ ਤਾਂ ਉਹ ਨਹੀਂ ਕਿਸੇ ਨੂੰ ਚਮਾਰ ਚੂੜਾ ਕਹਿ ਕੇ ਕੋਈ ਗੱਲ ਕਰ ਲੈ, ਲੜ ਪਏ ਜਦੇ ਕੇਸ।
ਲੈ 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 ਲੈ। ਹਾਂ।
ਨੀਚ ਜਾਤ ਦਾ ਅੱਗੇ ਬਹੁਤ ਹੁੰਦਾ।
ਹਮ, ਹੋਰ।
ਅਸੀਂ ਮਿੱਟੀ ਢੋਣੀ, ਐਡੀ ਚੌਂਤਰੀ ਬੰਨਣੀ ਕਿ ਮਿੰਦਰੋ ਹੁੰਦੀ ਤੀ ਮੈਂ।
ਹਾਂ।
ਇੱਕ ਗਾਸੇਰਾਂ ਦੀ ਗੁੱਡੀ, ਇਹਦੀ ਕੇਸਰਾਂ ਦੀ ਭੈਣ ਹੁੰਦੀ ਤੀ ਗੁੱਡੀ, ਝੱਜਿਓਂ ਵਿਆਹੀ ਵੀ ਆ ਉਹ, ਝੱਜਿਓਂ ਵਿਆਹੀ ਵੀ ਆ।
ਹੈਂ। ਹਾਂ।
ਇੱਕ ਜੋਤੀ ਦੀ ਕੁੜੀ ਹੁੰਦੀ ਤੀ ਛੱਤਰੋਂ। ਅਸੀਂ ਚਾਰਾਂ ਨੇ ਇੰਨੀ ਮਿੱਟੀ ਢੋ ਢੋ ਕਦੇ ਆਪਣੀ ਕਿੱਡੀ ਚੌਂਤਰੀ ਹੁੰਦੀ ਤੀ ਦੋਏ ਘਰਾਂ ਦੀ।
ਹਾਂ।
ਉਹ ਬੰਨਣੀ, ਫਿਰ ਗਾਰਾ ਲਾਉਣਾ ਉਹਦੇ ਪਰ, ਮਲਮੀ ਲਾਉਣੀ, ਫਿਰ ਲਿਪਣੀ ਤੋਈਆਂ ਕੱਢ ਕੇ।
ਅੱਛਾ।
ਐਂ ਫਿਰ ਖੇਤਾਂ ਮਾ ਵੀ ਕਪਾਹਾਂ ਕਪੂਹਾਂ ਚੋਣ ਜਾਂਦੇ ਤੇ।
ਹਾਂ।
ਪਰ ਖੈਰ ਸਾਨੂੰ ਬਾਪੀ ਨੇ ਫਿਰ ਵੀ ਘੱਟੇ ਭੇਜਿਆ, ਇੰਨਾ ਉਹ ਨਹੀਂ। ਉਹ ਕਹਿ ਦਿੰਦਾ ਤਾਂ ਜੇ ਮਿਰਚਾਂ ਮੁਰਚਾਂ ਲਾਉਂਦੀਆਂ ਹੁੰਦੀਆਂ ਤੇ ਕਹਿ ਦਿੰਦਾ ਤਾਂ ਕੋਲ ਜਾ ਕੇ ਬੈਠ ਜਾਓ ਭਾਈ। ਇੱਕ ਗੱਲਾਂ ਮੈਂ ਚਲੀ ਗਈ, ਇੱਕ ਨਹੀਂ ਤੋੜਦੀਆਂ ਤੀਆਂ ਭਾਈ, ਕਾਗਨੇ ਲਾਉਂਦੀਆਂ ਤੀਆਂ
ਹਾਂ।
ਉਰਲੀ ਮੋਟਰ ਪਰੇ।
ਅੱਛਾ।
ਮੈਨੂੰ ਭੇਜਤਾ, ਮੈਂ ਚਲੀ ਗਈ, ਮੈਂ ਲੱਗ ਗਈ ਨਾਲ ਉਹਨਾਂ ਦੇ ਲਵਾਉਣ।
ਹਾਂ।
ਮੈਂ ਕਿਹਾ ਚੱਲ ਵੀ ਮੈਂ ਵੀ ਤਾਂ ਬੈਠੀ ਹਾਂ ਐ।
ਹਾਂ।
ਬਾਈ ਸਿਰੀਆ ਬਾਈ ਆ ਗਿਆ
ਨਗਲ ਵਾਲਾ।
ਨਗਲ ਵਾਲਾ, ਖੇਤ ਵਿੱਚ ਤੇ ਪਰਾਂ ਕੰਮ ਕਰਦਾ ਤਾ।
ਹਾਂ। ਹਾਂ।
ਜੇ ਭਾਈ ਥਾਨੇ ਕੰਮ ਕਰਨਾ ਹਮੇ ਘਾਸ ਨੂੰ ਰੱਖੇ ਆ, ਥਮੇ ਹੀ ਕਰ ਲੋ ਫਿਰ ਹਮ ਚੱਲੇ।
ਹੂੰ। ਹੂੰ।
ਭਾਈ ਉਸੀ ਘੜੀ ਮੈਨੂੰ ਛਡਾ ਕੇ, ਲਾਡੀ ਤੈਂ ਨਹੀਂ ਮੰਨਣਾ ਸੱਚ, ਉਸੀ ਘੜੀ ਮੈਂ ਤੇ ਛਡਵਾ ਤਾ ਕੰਮ ਤੋਂ।
ਹਾਂ।
ਉੱਠ ਖੜ ਬੋਬੋ, ਇੱਧਰ ਹੋ ਜਾ।
ਹਾਂ। ਅੱਛਾ।
ਹਾਂ,
ਹਾਂ।
ਅੱਡੇ ਅੱਡੇ ਟੋਕਰੇ ਰੋਟੀਆਂ ਦੇ ਲਿਜਾਣੇ, ਟੋਕਰੇ ਕੱਖਾਂ ਵਾਲੇ ਰੋਟੀਆਂ ਦੇ।
ਸਹੀ ਆ। ਹਾਂ।
ਫਤਿਹਪੁਰ ਵਿਹੜੇ ਤੇ ਆਏ ਕਰਦੇ ਤੇ ਆਲੂ ਗੁੱਡਣਾ ਚੜਾਉਣਾ।
ਅੱਛਾ।
ਹਾਂ, ਬਾਲਟੀ ਬਾਲਟੀ ਭਰ ਕੇ ਲੈ ਜਾਣੀ ਦਾਲ ਦੀ,
ਅੱਛਾ।
ਟੋਕਰਾ ਸਿਰ ਪਰ ਧਰ ਲੈਣਾ ਸੀ ਦੋਵਾਂ ਨੇ ਜਾਣਾ। ਮੈਂ ਮਿੰਦਰੋ ਨੇ ਜਗੀਰਾ ਜ਼ਰੂਰ ਹੁੰਦਾ ਤਾ ਨੌਕਰ, ਜਦ ਜਗੀਰਾ ਵੀ ਹੁੰਦਾ ਤਾਂ ਇਹ ਚਾਰ ਹੁੰਦੇ ਤੇ ਇੱਕ ਸੋਮਾ ਹੁੰਦਾ ਤਾ ਨੰਗਲ ਦਾ ਹੀ।
ਹੂੰ। ਹੂੰ। ਅੱਛਾ। ਅੱਛਾ।
ਜਗੀਰੇ ਨੇ ਕਹਿ ਦੇਣਾ, ਲੈ ਬਾਈ ਰੋਟੀ ਤਰਵਾ ਦੇਣਾ ਟੋਕਰਾ ਸਿਰ ਪਰ ਤੇ,
ਹੂੰ।
ਲੈ ਥਮੇ ਜਾਓ ਪਾਸਾ ਹੋ ਜਾਓ, ਮੈਂ ਖਿਲਾਊਂਗਾ ਰੋਟੀ।
ਹੂੰ।
ਉਹਨਾਂ ਨੇ ਦੇਖ ਲੈ ਜਿਉਣ ਜੋਗੇ ਨੇ ਰੋਟੀ ਉਹਨਾਂ ਨੂੰ ਖਿਲਾ ਕੇ, ਬਾਅਦ ਵਿੱਚ ਆਪ ਖਾ ਕੇ ਭਾਂਡੇ ਇਕੱਠੇ ਕਰ ਕਰ ਦੇਣਾ, ਬੋਬੋ ਜਾਓ ਅਬ ਥਮੇ।
ਹੂੰ। ਹੂੰ।
ਇੰਨੀ ਲਿਆਕਤ ਤੀ ਉਹਨਾਂ ਨੂੰ ਦੇਖ ਲਾ।
ਹਾਂ।
ਸਿਰਿਆ ਦੇ ਇੱਕ ਗੱਲਾਂ ਮੈਨੂੰ ਨਗਲ ਮਿਲ ਗਿਆ ਬਾਈ, ਜਣੀ ਮਸੀਓਂ ਮਿਲੀ ਐ।
ਸਹੀ ਆ।
ਹਾਂ, ਐਂ ਲੈ ਲਿਆ ਜੱਫੀ ਮਾਂ, ਮਸੀਓਂ ਵੀ ਨਹੀਂ ਜਣੀ।
ਹਾਂ।
ਇਹ ਬੱਬੂ ਮੈਂ ਰਾਤ ਥਾਂ ਮਰ ਲਿਆ ਹੁਣ।
ਮਰ ਲਿਆ ਹੋਣਾ ਉਹਦਾ ਨੀ।
ਸਾਰੇ ਨਾਂ ਗਿਣਦਾ ਤਾਂ ਮੈਨੂੰ ਦੀਪ ਦਾ ਨਾਂ ਨਹੀਂ ਯਾਦ ਆਇਆ, ਛੋਟੀ ਦਾ ਨਾਂ ਕਿਹਾ ਤਾਂ ਮੈਂ ਦੀਪ।
ਹਾਂ।
ਹਾਂ ਇਹ ਹਾਂ ਬੱਬੂ, ਮੈਂ ਮੈਂ ਉਸ ਨੂੰ ਯਾਦ ਕਰਾਂ ਤਾਂ ਮੇਰਾ ਉਸਕਾ ਨਾਂ ਨਹੀਂ ਤਾਂ ਯਾਦ ਆਇਆ। ਮੈਂ ਰਾਤ ਪਿਆ ਯਾਦ ਕਰਦਾ ਤਾ ਸਾਨੂੰ ਸਾਰੀ ਜ਼ਿੰਦਗੀ ਤਾਂ ਲਿਖੇ ਤੇ ਇੱਧਰ ਹੀ ਗਾਲਤੀ ਨੌਕਰਾਂ ਕਰ ਕੇ।
ਹੂੰ। ਹਾਂ।
ਬਹੁਤ ਵਿਚਾਰੇ ਉਹ ਕਰੇ ਕਰਦੇ ਤੇ ਉਹ ਅੰਦਰ
ਸਹੀ ਆ, ਸਹੀ ਆ। ਹੈਂ।
ਉਹ ਇੰਨਾ ਕਰਦੇ ਹੁੰਦੇ ਤੇ ਲਿਆਕਤ ਤੀ।
ਹਾਂ।
ਹਾਂ, ਜੇ ਬਾਪੂ ਜੀ ਨੂੰ ਕਹਿਣਾ ਅਸੀਂ ਤੇਰੇ ਪਾਪੇ ਰਾਹੀਂ ਛੋਟੇ ਤੇ ਮੈਂ ਕਹਿਣਾ ਵੀ ਚੱਲ ਬਾਪੂ ਜੀ ਵੀ ਅਸੀਂ ਕੱਖ ਵੱਢ ਆਉਂਗੀਆਂ, ਮੈਂ ਕਿਰਪਾਲ ਬਰਸੀਨ ਵੱਢ ਆਉਂਗੀਆਂ ਅਸੀਂ ਦੋ ਜਣੀਆਂ ਜਾ ਕੇ, ਵੀ ਤੂੰ ਚੱਕ ਲਿਆਈ।
ਹਾਂ।
ਨਾ ਕਹਿੰਦਾ ਮੈਨੂੰ ਸੁੱਖ ਪੈ ਜਾਊਗਾ, ਮੈਂ ਨਹੀਂ ਵਢਵਾਉਣੀ ਤੁਹਾਤੇ ਕੱਖ, ਬਸ ਤੁਸੀਂ ਘਰਾਂ ਹੀ ਕਰੀ ਜਾਓ।
ਹੂੰ। ਹੂੰ।
ਇਹ ਛੋਟੇ ਹੁੰਦੇ ਤੇ
ਆਹੋ।
ਕਿਆ ਕਹਿਣਾ, ਇੱਕ ਬਸ ਰੁੱਗ ਲਾ ਦੋ, ਰੁੱਗ ਰੁੱਗ ਲਵਾਉਣੇ ਮਸ਼ੀਨ ਹਾਂ ਬਸ।
ਹਾਂ। ਆਹੋ, ਪਹਿਲਾਂ ਤਾਂ ਫਿਰ ਹੱਥਾਂ ਗਲੇ ਟੁੱਕੇ ਕਰਦੇ ਤੇ।
ਹਾਂ, ਪਹਿਲਾਂ ਗੇਰ ਵੀ ਥੀ, ਫਿਰ ਗੇਰ ਪੱਟ ਪੁੱਟਤੀ ਤੀ, ਫਿਰ ਹੱਥਾਂ ਕੋਲ ਲੱਗ ਗਿਆ ਰਹੀ ਜੀ ਟੁੱਕਣ। ਪਹਿਲਾਂ ਗੇਰ ਤੀ
ਗੇਰ ਜਿਹੜੀ ਉਹ ਥੱਲੇ ਦੂਈ ਘਮਾਨੇ ਉਸ ਤਰ੍ਹਾਂ।
ਜਿੱਕਣਾ ਹਲਟੀ ਚੱਲਦੀ ਹੁੰਦੀ ਹੈ, ਕਲਾੜੀ ਚੱਲਦੀ ਹੁੰਦੀ ਬਲਦਾਂ ਵਾਲੀ।
ਹਾਂ, ਬੌਲਦ ਵਾਲੀ ਉੱਥੇ ਹੈਗੀ ਆ, ਦੇਖੀ ਮੈਂ ਹੁਣ ਵੀਡੀਓ 'ਚ ਦਿਖਾਈ ਨੀ ਮੈਂ ਉਹ ਢੱਕੀ ਸਾਹਿਬ।
ਹਮ, ਆਪਣਾ ਸੰਗ ਸੰਗਤ ਪਰੇ ਵੀ ਹੈ ਤੀ ਆਪਣਾ। ਹਾਂ
ਢੱਕੀ ਸਾਹਿਬ ਹੈ ਉੱਥੇ ਲਾਈ ਵੀ ਹੈ।
ਹਾਂ, ਔਰ ਉਰੇ ਵੀ ਥੀ।
ਉੱਥੇ ਬਹੁਤ ਵਿੱਚ ਸਾਂਭਿਆ ਵਾ ਪੁਰਾਣਾ ਵਿਰਸਾ ਨਾ, ਦਿਖਾਣੇ ਵਾਸਤੇ ਉਹ ਕਰਿਆ ਵਾ ਤਿਆਰ।
ਹਮ, ਹਾਂ,
ਢੱਕੀ ਸਾਹਿਬ ਗੁਰਦੁਆਰਾ ਬਾਬੇ ਨੇ ਬਹੁਤ ਪੁਰਾਣਾ ਵਿਰਸਾ ਨਾ ਬਹੁਤ ਸਾਂਭ ਕੇ ਰੱਖਿਆ ਵਾ ਇੱਕ ਕਮਰੇ 'ਚ।
ਚਾਹੀਦਾ ਬਾਈ।
ਕਿਹਦਾ ਆ ਗਿਆ?
ਬਡਾਲੇ।
ਬਟਾਲੀ ਕਹਿੰਦੀ ਕਰਨੇ ਨੂੰ।
ਹੈਲੋ, ਸਤਿ ਸ੍ਰੀ ਅਕਾਲ।
ਲਓ ਜੀ,
ਹਾਂ, ਠੀਕ ਹੈ।
ਸੁਣਾ ਦੀਆਂ ਤੁਹਾਨੂੰ ਬਈ ਬੂਆ ਦੀਆਂ ਪੁਰਾਣੀਆਂ ਗੱਲਾਂ। ਬੂਆ ਨੇ
ਬਸ ਮਾਂ ਹੁਣ ਦਵਾਈ ਜੀ ਦਈ ਵੀ ਦਰਦ ਦੁਰਦ ਵਾਲੀ ਦਵਾਈ ਥੋੜੀ ਦਵਾਈ ਦਿੱਤੀ ਵੀ ਹੈ, ਦਰਦ ਤਾਂ ਥੋੜਾ ਜਿਹਾ ਘਟਿਆ ਵਾ ਏ।
ਫੋਨ ਆ ਗਿਆ ਹੁਣ ਬੂਆ ਪਾ, ਬੂਆ ਦੀ ਭੈਣ ਦਾ, ਛੋਟੀ ਦਾ।
ਉਹ ਜਿਹੜੀ ਐ ਤਾਂ ਤਕਲੀਫ ਹੈ ਹਲੇ, ਉਹ ਉੱਕਣਾ ਹਿੱਲਦੀ
ਮਿਲਦੇ ਆ ਬਾਅਦ ਚ ਬਾਈ। ਪਹੁੰਚ ਗਏ ਆਪਾਂ ਘਰ ਵੀ, ਪਹੁੰਚਣੇ ਵਾਲੇ ਆ ਬਸ।
ਹਿੱਲਦੀ ਨਹੀਂ ਹੈ ਉੱਕਣਾ, ਹਲੇ ਚੱਕ ਨਹੀਂ ਹੁੰਦੀ ਹੈ। ਹੂੰ।
ਫਿਰ ਦਰਦ ਤਾਂ ਰਹਿੰਦਾ ਹੀ ਹੈ, ਜਦ ਹੁਣ ਨਸਾਂ ਟੁੱਟੀਆਂ ਵੀ ਅੰਦਰ ਤਕਲੀਫ ਤਾਂ ਹੁੰਦੀ ਉਹ ਹੈ।
ਲਓ ਜੀ ਬਾਈ, ਮੋਟਰ ਚੱਲ ਰਹੀ ਤੀ, ਜੀਰੀ ਚ ਪਾਣੀ ਹਲੇ ਆਊਗਾ ਆਪਣੀ ਚ ਇੱਕ ਦੋ ਛੱਬੀ ਚ ਚਲਾਇਆ ਵਾ ਆਪਾਂ ਨੇ ਪਾਣੀ। ਇੱਧਰ ਆ ਜਾ, ਮੈਂ ਆਵਾਂ ਦੇਖ ਲੈ। ਦੇਖਦੇ ਆ, ਤੁਹਾਡਾ ਭਰ ਗਿਆ ਹੋਣਾ। ਛੱਬੀ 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 ਖੱਡ ਮਾ ਤਾਂ ਥੱਲੇ ਹੀ ਜਾਊਗਾ ਸੁੱਖੂ, ਇੱਕੇ ਖੱਡ ਹੁੰਦੀ ਮਾ, ਜੇ ਹੋਈ ਵੀ ਬੰਦ ਕਰੀ ਵੀ ਪਤਾ ਨਹੀਂ ਦੁਬਾਰਾ ਤਾਂ ਨਹੀਂ ਖੁੱਲਦੀ। ਪਾਣੀ ਦਾ ਆਹੇ ਖੱਡ ਬੰਦੇ ਆ ਇਹ ਤਾਂ। ਖੱਡ ਤਾਂ ਹੈ ਨਹੀਂ ਬਈ ਡੋਲ ਚ। ਬਾਕੀ ਪਰਾਂ ਦੇਖਦੇ ਜਾ ਕੇ ਪਰਲੇ ਖੁੰਝੇ ਚ ਭਰ ਗਿਆ ਹੋਣਾ, ਜਿੰਨਾ ਲਾਈਟ ਦੌੜੀ ਹੋਈ ਵਿੱਚ। ਸਵਾ ਸੱਤ ਵਜੇ ਚਲਾਇਆ ਤਾ ਇਹਦੇ ਚ ਆਪਾਂ ਨੇ, ਰੇਜਰ ਖੋਲ ਗਿਆ ਤਾ ਸੁੱਖੂ। ਤਾਂ ਟਾਈਮ ਹੁਣ ਹੋ ਗਿਆ ਪੌਣੇ ਨੌ, ਡੇਢ ਘੰਟਾ ਹੋ ਗਿਆ। ਖੱਡ ਤਾਂ ਨਹੀਂ ਹੈ ਹੈਂ ਹੈ ਬਈ, ਖੱਡ ਤਾਂ ਨਹੀਂ ਹੈ ਮਹਾ। ਪਰਾਂ ਮੈਂ ਦੇਖ ਕੇ ਭਰ ਗਿਆ ਹੋਣਾ, ਦੇਖਾਂ ਹੈਂ।
ਡੇਢ ਘੰਟੇ ਚੱਲ।
ਡੇਢ ਘੰਟਾ, ਹਾਂ ਡੇਢ ਤਾਂ ਹੋ ਹੀ ਗਿਆ। ਚੱਲ ਤਰਾਨਾ ਦੇਖ ਕੇ।
ਕਿਉਂ ਮੀਂਹ ਦਾ ਹੀ ਲੱਗਿਆ ਵਾ ਪਾਣੀ, ਆਪਾਂ ਨੇ ਪਾਣੀ ਲਾਇਆ ਨਹੀਂ ਤਾਂ ਬਾਈ ਛੱਬੀ ਚ ਬਾਅਦ ਚ ਫਿਰ
ਹੂੰ
ਮੀਂਹ ਦਾ ਹੀ ਪਾਣੀ ਲੱਗਿਆ ਵਾ ਛੱਬੀ ਨੂੰ,
ਹੂੰ
ਤਾਂ ਪਾਣੀ
ਖੋਲਿਆ ਦੁੱਧ।
ਪਾਣੀ ਹੁਣ ਇਹਨੂੰ ਜ਼ਰੂਰੀ ਚਾਹੀਦਾ ਇੱਕ।
ਹੂੰ
ਹੂੰ
ਇੱਕ ਰੰਗ ਨਹੀਂ ਥੋੜਾ ਜਿਹਾ ਚਿੱਟਾ ਹੋ ਗਿਆ, ਇੱਕ ਰੰਗ ਨਹੀਂ ਆਣਾ,
ਹੈਂ ਉਹ
ਚਿੱਟਾ ਹੋ ਗਿਆ ਹੈ।
ਹਾਂ ਉਰਲਾ ਹੋਇਆ ਹੋਣਾ ਜ਼ਿਆਦਾ, ਉਰਲਾ
ਹੂੰ ਹੂੰ ਘਰਾਂ ਨਹੀਂ ਵਾਲਾ।
ਪਰਲਾ, ਹਾਂ ਸੱਚੋ ਪਰਲਾ।
ਹਾਂ, ਇਹ ਚਿੱਟਾ ਹੋ ਗਿਆ।
ਅੱਛਾ
ਹੂੰ
ਹੂੰ ਫੇਰ ਚੱਲ ਕੋਈ ਨਹੀਂ, ਉਹਦੇ ਮਾ ਵੀ ਫੇਰਦੇ ਆ,
ਹੂੰ
ਉਹਦੇ ਮਾ ਵੀ ਫੇਰ ਦਿੰਨੇ ਮਹਾ, ਉਹਦੇ ਮਾ ਵੀ ਫਿਰ ਜੂਗਾ।
ਪਰਸੋਂ
ਹੈਂ
ਪਰਸੋਂ।
ਪਰਸੋਂ ਨੂੰ ਡਬਲ ਚੱਲੂਗੀ।
ਹੂੰ ਹੂੰ ਆ ਜਾਣਾ ਕੱਲ੍ਹ ਆ ਜਾਣਾ ਸੀ
ਹੂੰ ਹੂੰ ਹੈਂ ਕਿਸ ਨੇ
ਅੱਠ ਵਜੇ ਤੱਕ।
ਇਹ ਆ ਗਈ ਆਪਣੀ ਬਈ ਚਰੀ ਵਾਲੀ ਛੱਬੀ। ਹੂੰ ਹੂੰ ਪਾਣੀ ਦਾ ਛੱਬੀ ਨੂੰ ਹੁਣ ਲੋੜ ਹੈ ਤਾਂ। ਹੂੰ ਉਰੀ ਖੜ ਜਾ, ਮੈਂ ਦੇਖਾਂ। ਹੈਂ ਪਾਣੀ ਤਾਂ ਨਹੀਂ ਆਇਆ ਹਲੀ ਉਰਾਂ ਯਾਰ, ਪਾਣੀ ਤਾਂ ਨਹੀਂ ਆਇਆ ਹਲੀ। ਹੂੰ ਲਾ ਤਾਂ ਗਿਆ ਪਾਣੀ ਉਰਾ ਸੁੱਖੂ ਲਾਗ। ਹਾਂ ਆ ਗਿਆ। ਫਿਰ ਜਗ੍ਹਾ ਜੇ ਬੰਦ ਕਰਦੇ ਨਹੀਂ ਚਲਾ ਦੇ ਉੱਥੇ ਹੀ ਬੈਠ ਕੇ ਦਸ ਕੁ ਮਿੰਟ ਨਹੀਂ।
ਹੂੰ ਚਲੋ ਵੀ ਨੌ ਵਜੇ ਤੱਕ ਪਈ ਵੀ।
ਹੈਂ ਹੈਂ ਕਿਆ ਟਾਈਮ ਹੋਇਆ? ਆਹੋ ਦਸ ਕੁ ਮਿੰਟ ਚਲਾ ਦਿੰਦੇ ਆ।
ਹੂੰ।
ਨੌ। ਬੱਲਬ ਹਿੱਲ ਰਿਹਾ,
ਹੂੰ।
ਬੱਲਬ ਹਿੱਲਦਾ, ਬੱਲਬ ਹਿੱਲਦਾ ਮਾ।
ਪਹਿਲਾਂ ਮੈਂ ਗਿਆ
ਫਿਰ ਇਸ ਮਾ ਹੂੰ
ਆਹੋ।
ਕਿ ਛੱਬੀ ਮਾ ਹੀ ਫਿਰ। ਹੂੰ
ਮੈਂ ਚਲਾ ਦੂੰ।
ਲਓ ਜੀ, ਪਾਣੀ ਬਦਲ ਤੇ ਆਪਾਂ ਨੇ ਬਾਈ। ਹੁਣ ਚੱਲਦੇ ਆਪਾਂ ਘਰ ਨੂੰ, ਰੋਟੀ ਰੂਟੀ ਖਾਣੇ ਚੱਲ ਗਏ ਚੱਲ ਕੇ। ਛੱਬੀ ਮੈਂ ਤਾਂ ਹਾਲੇ ਦੋ ਪਾਣੀ ਆਉਂਗੇ,
ਜ਼ਿਆਦਾ ਹੀ ਆ ਜੂਗੇ
ਜ਼ਿਆਦਾ ਹੀ ਆਉਂਗੇ, ਦੋ ਤਾਂ ਘੱਟ ਤੇ ਘੱਟ ਹੈ। ਹੈਂ
ਹਵਾ ਚੱਲ ਜਾਂਦੀ ਹੈ।
ਹਾਂ,
ਆਮ
ਪੁਸ਼ਪਾ ਨਹੀਂ ਚੱਲੀ ਹਲੇ ਵੀ, ਉਹ ਹੋ ਜੂਗੀ ਜਿਹੜੀ ਗੱਦਰ ਜੀ ਹੋ ਰਹੀ ਹੈ ਨਾ, ਇੱਕ ਪਾਣੀ ਤੇ ਹੋ ਜੂਗੀ ਉਹ ਜਿਸ ਮੈਂ ਵੀ ਚਲਾਇਆ ਆਪਾਂ ਨੇ। ਇਸ ਮਾ ਸਮਕਾਂ ਦੀ ਲੇਟ ਹੋ ਗਿਆ। ਫੇਰ ਛੋਟਾ ਕਰ ਲੈ। ਆਏ ਹਾਂ, ਲਓ ਜੀ, ਲਾ ਦਈਏ ਗੇਟ ਆਪਾਂ ਹੁਣ। ਲਾਈਟ ਚੱਲੂਗੀ ਬਈ ਬਾਰਾਂ ਵਜੇ ਤੱਕ। ਉਦ ਤੱਕ ਉਹ ਕਿੱਲਾ ਭਰ ਜੂਗਾ ਜਿਹੜੇ ਮੈਂ ਆਪਾਂ ਕਰਕੇ ਆਏ ਹੁਣ। ਜਿੰਦਾ ਲੱਗ
ਤਾਲਾ ਤਾਲਾ।
ਚਲੋ।